ਹੈਗਾ ਜੀ ਮਕਸਦ ਜੀ?
ਜੈ ਸ਼੍ਰੀ ਰਾਮ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹ ਇਸ ਸੰਬੰਧ ਚ ਹੈਗੀ ਆ ਕਿ ਇੱਕ ਨਾ ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ, ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ, ਉਹਦੇ ਬਾਹਰ-ਬਾਰ ਇੱਕ ਲੜਕੀ ਆ ਜਿਹਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ। ਇਸ ਸਬੰਧ ਵਿੱਚ ਮੈਂ ਸ਼੍ਰੀ ਦੁਰਗਿਆਣਾ ਤੀਰਥ ਦੀ ਕਮੇਟੀ ਦੀ ਨੋਟਿਸ ਚ ਲਿਆਂਦਾ ਸੀ ਕਿ ਅਠਾਰਾਂ ਤਰੀਕ ਨੂੰ, ਅਠਾਰਾਂ ਜੂਨ ਨੂੰ ਮੈਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੀ, ਜਨਰਲ ਸੈਕਟਰੀ ਔਰ ਜੋ ਦੁਰਗਿਆਣਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਤੇ ਵੱਡੇ ਹਨੂਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ, ਮੈਂ ਸਾਰਿਆਂ ਨੂੰ WhatsApp ਤੇ ਮੈਸੇਜ ਪਾਇਆ ਸੀ, ਪਰ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆਂ ਕੋਲ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਅਜੇ ਤੱਕ ਕਿ ਦੁਰਗਿਆਣਾ ਕਮੇਟੀ 'ਚ ਕੀ ਹੋ ਰਿਹਾ ਆ। ਬਾਕੀ ਜਨਰਲ ਸੈਕਟਰੀ ਜੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਸੀ ਅੱਗੋਂ ਮੈਸੇਜ ਕਿ ਮੈਂ ਇਹਨੂੰ ਵੇਖ ਰਿਹਾ ਆ। ਅਠਾਰਾਂ ਤਰੀਕ ਤੋਂ ਲੈ ਕੇ ਹੁਣ ਤੱਕ, ਅੱਜ ਸਤਾਈ ਤਰੀਕ ਹੋ ਗਈ ਆ, ਨੌਂ ਦਿਨ ਹੋ ਗਏ ਨੇ, ਸਿਰਫ ਉਹ ਵੇਖ ਹੀ ਰਹੇ ਨੇ ਕਿ ਇਹ ਤੇ ਕੋਈ ਸੰਗਿਆਨ ਨਹੀਂ ਲਿਆ, ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਸਾਡੇ ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣਾ ਕੇ, ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ। ਉਹ ਸਾਡੀ ਆ ਭਾਵਨਾ ਨੂੰ ਠੇਸ ਪਹੁੰਚਾ ਰਹੀ ਹੈ ਬੀਬੀ। ਜਿਹੜੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦੁਰਗਿਆਣਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਸਾਡੇ ਵੱਲੋਂ, ਸੰਤ ਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦੇਵਾਂਗੇ ਕਿ ਇਹ ਤੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆਨ ਨਾ ਹੋਵੇ ਕਿ ਕੋਈ ਜਾ ਕੇ ਸ੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣਾਵੇ ਤੇ ਗਾਣੇ ਲਾ ਕੇ ਤੇ ਵਾਇਰਲ ਕਰੇ। ਅਠਾਰਾਂ ਤਰੀਕ ਨੂੰ ਮੈਂ ਪਾਇਆ, ਅਠਾਰਾਂ ਤਰੀਕ ਤੋਂ ਲੈ ਕੇ ਹੁਣ ਤੱਕ, ਅੱਜ ਦੀ ਡੇਟ ਤੱਕ ਵੀ ਦਰ- ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣ ਰਹੀਆਂ ਨੇ ਕਿ ਕਮੇਟੀ ਦਾ ਇਸ ਬੰਨੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਬੀ ਕਰੇ, ਚਾਹੇ ਕੁਛ ਕਰੇ, ਕਮੇਟੀ ਦਾ ਇਸ ਬੰਨੇ ਕੋਈ ਖਿਆਲ ਨਹੀਂ ਹੈਗਾ। ਹਿੰਦੂਆਂ ਦੀ ਆਸਥਾ ਦਾ ਕੇਂਦਰ ਆ। ਜੇ ਸਾਡੀ ਆਸਥਾ ਨਾਲ ਹੀ ਕੋਈ ਉੱਥੇ ਖੇਡ ਖਿਲਵਾੜ ਕਰ ਜੇਗਾ ਤੇ ਸਾਡਾ ਉੱਥੇ ਬਹਿਣ ਦਾ ਕੀ ਮਕਸਦ ਆ? ਅਸੀਂ ਕਿਸ ਚੀਜ਼ ਵਾਸਤੇ ਉੱਥੇ ਬੈਠੇ ਹਾਂ ਕਮੇਟੀ 'ਚ? ਕਾਹਦੇ ਵਾਸਤੇ ਉੱਥੇ ਦਫ਼ਤਰਾਂ 'ਚ ਬਹਿੰਦੇ ਆ? ਮੈਂ ਬੇਨਤੀ ਕਰਦਾ ਆ ਕਿ ਥੋੜਾ ਜਿਹਾ ਇਸ ਬੰਨੇ ਵੀ ਸੰਗਿਆਨ ਲਓ ਕਿ ਮੰਦਰ ਦੇ ਅੰਦਰ ਕੀ ਹੋ ਰਿਹਾ ਆ, ਕੌਣ ਵੀਡੀਓ ਬਣਾ ਰਿਹਾ ਆ, ਕੌਣ ਕੀ ਕਰ ਰਿਹਾ। ਅਸੀਂ ਉਸ ਸਬੰਧ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦੇਣ ਜਾ ਰਹੇ ਆ ਕਿ ਉਸ ਬੀਬੀ ਦੀ ਤਫਤੀਸ਼ ਕੀਤੀ ਜਾਵੇ, ਬੀਬੀ ਕਿਹੜੀ ਆ, ਤੇ ਇਹ ਤੇ ਕਾਰਵਾਈ ਕੀਤੀ ਜਾਵੇ।
ਨੌਜਵਾਨ ਪੀੜ੍ਹੀ ਕਰਦੀ ਵੀ ਇਹੋ ਜਿਹੇ ਕੰਮ, ਉਹਨਾਂ